ਸੋ ਤੁਸੀਂ ਅੱਜ ਵੇਖ ਸਕਦੇ ਜੇ ਕਿ ਨਗਰ ਕੌਂਸਲ ਜੀਰਾ ਦੇ ਵੱਲੋਂ ਜੋ ਕਰੀਬ ਕਰੀਬ ਸੱਤ ਅੱਠ ਹਜ਼ਾਰ ਗੱਟਿਆਂ ਦੀ ਜੋ ਮਿੱਟੀ ਦੇ ਭਰ ਕੇ ਜੋ ਹੈ ਵਾੜਾ ਕਾਲੀ ਰਾਓ ਜਾਣੇ ਆ, ਜੋ ਕਿ ਆਪਣੇ ਹੜ੍ਹ ਪ੍ਰਭਾਵਿਤ ਏਰੀਆ, ਉੱਥੇ ਬੰਨ੍ਹ ਟੁੱਟਣ ਦੇ ਚਾਂਸ ਆ। ਸੋ ਸਾਡੀ ਅੱਜ ਸਾਰੀ ਟੀਮ, ਸਾਡੇ ਵਿੱਚ ਸਤਿਕਾਰਯੋਗ ਜੀਰਾ ਤੋਂ ਵਿਧਾਇਕ ਸ਼੍ਰੀ ਨਰੇਸ਼ ਕਟਾਰੀਆ ਜੀ ਔਰ ਪ੍ਰਧਾਨ ਨਗਰ ਕੌਂਸਲ ਜੀਰਾ ਭੁਪਿੰਦਰ ਜੀ ਮਣੀ ਔਰ ਸਾਡੇ ਸਮੂਹ ਜੋ ਐਮਸੀ ਸਾਹਿਬਾਨ ਔਰ ਨਗਰ ਕੌਂਸਲ ਦੇ ਸਮੁੱਚੇ ਕਰਮਚਾਰੀ, ਤੁਸੀਂ ਵੇਖ ਸਕਦੇ ਕਿ ਟਰਾਲੀਆਂ ਨੂੰ ਰਵਾਨਾ ਕਰਦੇ ਹੋਏ ਅੱਜ ਸਾਰੇ, ਔਰ ਕਰੀਬ ਕਰੀਬ ਅੱਠ ਦਸ ਹਜ਼ਾਰ ਗੱਟਾ ਔਰ ਪੰਦਰਾਂ ਸੋਲਾਂ ਟਰਾਲੀਆਂ। ਨਗਰ ਕੌਂਸਲ ਜੀਰਾ ਦੀ ਜਿੰਨੀ ਸਾਡੀ ਟੀਮ ਹੈ, ਉਹਦੇ ਚ ਚਾਹੇ ਉਹ ਕਲੈਰੀਕਲ ਸਟਾਫ ਹੋਵੇ, ਚਾਹੇ ਉਹ ਸਫਾਈ ਕਰਮਚਾਰੀ ਹੋਣ, ਤੁਸੀਂ ਵੇਖ ਸਕਦੇ ਦੇਖੋ ਕਿੰਨਾ ਜੋਸ਼ ਹੈ ਮਦਦ ਦੇ ਲਈ ਕਿ ਸਾਡੇ ਨਗਰ ਕੌਂਸਲ ਦੇ EMPLOYEE ਦੇ ਵਿੱਚ ਸਾਡੇ ਹੜ੍ਹ ਪੀੜਤ ਭਰਾ ਜਿਹੜੇ ਆ, ਉਹਨਾਂ ਦੇ ਬੰਨਾਂ ਨੂੰ ਪੱਕਾ ਕਰਨ ਵਾਸਤੇ ਪੂਰਾ ਦਾ ਪੂਰਾ ਯੋਗਦਾਨ ਪਾ ਰਹੇ ਆ। ਤੁਸੀਂ ਵੇਖ ਸਕਦੇ ਜੇ ਇਹ ਪੰਜਾਬ ਹੈ ਜਿੱਥੇ ਪੰਜਾਬ ਪੰਜਾਬੀ ਪੰਜਾਬੀ ਦੇ ਕੰਮ ਆਉਂਦਾ। ਵੇਖੋ ਟਰਾਲੀਆਂ ਦੀ ਲਾਈਨ ਨਗਰ ਕੌਂਸਲ ਜੀਰਾ ਦੇ ਜੋ ਸਾਡੇ ਸਮੁੱਚੇ, ਤੁਸੀਂ ਵੇਖ ਸਕਦੇ ਜੇ ਇੰਨਾ ਜੋਸ਼ ਆਪਦੇ ਭਰਾਵਾਂ ਦੀ ਮਦਦ ਕਰਨ ਦੇ ਲਈ, ਜੋ ਹੜ੍ਹ ਜੋ ਹਰੀਕੇ ਹੈੱਡ ਦੇ ਨਾਲ ਜੋਗੇ ਵਾਲਾ, ਕੁੱਸੂ ਵਾਲਾ, ਫਤਿਹਗੜ੍ਹ ਸਭਰਾਂ, ਫਤਿਹ ਵਾਲਾ, ਆਲੇ ਵਾਲਾ, ਜਿੱਥੇ ਜਿੱਥੇ ਵੀ ਜਿਹੜੀ ਲੋੜ ਹੋਏਗੀ, ਸਾਡੇ ਨਗਰ ਕੌਂਸਲ ਜੀਰਾ ਦੇ ਜਿੰਨੇ ਵੀ EMPLOYEE ਅੱਜ ਇਹ ਸਮਾਨ ਲੈ ਕੇ ਜਾ ਰਹੇ ਆ ਮਿੱਟੀ। ਸੋ ਹੋਰ ਵੀ ਟਰਾਲੀਆਂ ਪਿੱਛੋਂ ਆ ਰਹੀਆਂ, ਤੇ ਬਹੁਤ ਬਹੁਤ ਧੰਨਵਾਦ, ਤੇਲ ਪਾਉਣ ਲੱਗ ਪਈਆਂ ਨੇ। ਸੋ ਇਹ ਸਾਰੇ ਸਾਰੀਆਂ ਵਾੜਾ ਕਾਲੀ ਰਾਓ ਜਾਣਗੀਆਂ। ਸੋ ਸਾਰਿਆਂ ਦਾ ਧੰਨਵਾਦ ਤੁਹਾਡਾ ਵੀ ਜੀ। ਹੁਣ ਆਪਾਂ ਸਾਰੇ ਉੱਥੇ ਜਾਵਾਂਗੇ ਤੇ ਉੱਥੇ ਜਾ ਕੇ ਫਿਰ ਬੰਨ੍ਹ ਵੀ ਬੰਨਾਂਗੇ। ਬਹੁਤ ਬਹੁਤ ਧੰਨਵਾਦ ਜੀ।